ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤਾਜਨ 30 ਵਿੱਚ। ਹੋਪ ਕਰਦੇ ਸਾਰੇ ਵਧੀਆ ਹੋਵੋਗੇ। ਜਿਹੜੀ ਅੱਜ ਵਾਲੀ ਵੀਡੀਓ ਅਸੀਂ ਕੁਝ ਵਰਕ ਵਾਲੇ ਤੇ ਡਿਜ਼ਾਈਨਿੰਗ ਗਲੇ ਵਗੈਰਾ ਵਾਲੇ ਐਵੇਂ ਲੈ ਕੇ ਆਏ ਆਂਗੇ। ਜਿਹੜਾ ਇਹ ਆਪਣਾ ਸ਼ਰਟ ਬਣੀ ਹੋਈ ਹੈ ਜੀ, ਇਹ ਪਲੇਨ ਸਟੱਫ ਤੇ ਬਣੀ ਹੋਈ ਹੈ। ਸਟੱਫ ਤੁਸੀਂ ਵੇਖ ਸਕਦੇ ਹੋ ਕੋਲੋਂ, ਖਾਦੀ ਟਾਈਪ ਦਾ ਸਟੱਫ ਹੈ ਪਲੇਨ। ਤੇ ਗਲੇ ਕੋਲ ਆਪਾਂ ਨੇ ਇਹਦੇ ਤੇ ਵਰਕ ਕਰਿਆ, ਉੱਪਰਲੀ ਬਾਡੀ ਤੇ ਵਰਕ ਹੋਇਆ ਹੋਇਆ ਜੀ ਇਹਦਾ। ਛੋਟੇ ਛੋਟੇ ਫਲਾਵਰ ਬਣੇ ਹੋਏ ਨੇ, ਫੁੱਲ ਫਿਨਿਸ਼ਿੰਗ ਹੈ। ਇਹ ਵਾਲਾ ਬਾਜੂ ਤੇ ਆ ਗਿਆ ਜੀ, ਲੇਸ ਨਾਲ ਆਪਾਂ ਐਵੇਂ ਫਿਨਿਸ਼ਿੰਗ ਦਿੱਤੀ ਹੈ। ਇਹ ਵਾਲੇ ਬਾਜੂ ਤੇ ਵਰਕ ਆ ਗਏ ਤੇ ਨੀਚੇ ਆਪਾਂ ਨੇ ਚਾਕਾਂ ਤੇ ਘੇਰੇ ਤੇ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਇਹਦੀ ਜਿਹੜੀ ਬਾਟਮ ਹੈ ਆਪਾਂ ਨੇ ਉਹ ਪ੍ਰਿੰਟਡ ਬਾਟਮ ਦੇ ਹਿਸਾਬ ਨਾਲ ਕਰਿਆ ਜੀ, ਪ੍ਰਿੰਟ ਬਾਟਮ ਰੱਖੀ ਹੈ। ਸ਼ਰਟ ਹੈ ਜਿਹੜੀ ਪਲੇਨ ਹੈ, ਤੁਸੀਂ ਕਿਸੇ ਵੀ ਪ੍ਰਿੰਟ ਵਗੈਰਾ ਤੇ ਕਰਵਾ ਸਕਦੇ ਹੋਗੇ। ਜਿਹੜਾ ਇਹਦਾ ਦੁਪੱਟਾ ਆਪਾਂ ਨੇ ਉਹ ਟਾਈ ਡਾਈ ਰੱਖਿਆ ਜੀ। ਦੁਪੱਟਾ ਇਹਦਾ ਆਪਾਂ ਨੇ ਟਾਈ ਡਾਈ ਰੱਖਿਆ ਹੈਗਾ। ਜੇਕਰ ਤੁਸੀਂ ਕਿਸੇ ਵੀ ਪ੍ਰਿੰਟ ਤੇ ਕਰਵਾਉਣਾ ਚਾਹੁੰਦੇ, ਇਹੀ ਡਿਜ਼ਾਈਨਿੰਗ ਬਣ ਸਕਦੀ ਹੈ ਆਪਣੇ। ਇਸ ਤੋਂ ਬਾਅਦ ਆ ਗਿਆ ਆਪਣਾ ਅਗਲਾ ਸੂਟ। ਇਹ ਟਿਸਟਾ ਦਾ ਬ੍ਰਾਂਡ ਹੈ ਜੀ। ਇਹ ਵਾਲਾ ਤੁਸੀਂ ਵੇਖ ਸਕਦੇ ਹੋ, ਨੀਚੇ ਇਹ ਘੇਰੇ ਤੇ ਜੀ ਪਿੰਟੈਕਸ ਪਾ ਕੇ ਲੇਸ ਲਗਾਈ ਹੈ ਜੀ ਆਪਾਂ ਐਵੇਂ ਪਿੰਟੈਕਸ ਪਾਏ ਹੋਏ ਨੇ। ਐਵੇਂ ਬਾਜੂ ਤੇ ਬਣਿਆ ਹੋਇਆ ਜੀ, ਸੇਮ ਗਲੇ ਦੀ ਡਿਜ਼ਾਈਨਿੰਗ ਹੋਈ ਹੋਈ ਹੈ। ਇਹਦੇ ਨਾਲ ਪਲੇਨ ਬਾਟਮ ਹੈ ਜੀ, ਉਹਦੇ ਤੇ ਵੀ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਦੁਪੱਟੇ ਤੇ ਵੀ ਆਪਾਂ ਨੇ ਇਹਦੇ ਨਾਲ ਸੇਮ ਡਿਟੋ ਲੇਸ ਦੀ ਫਿਨਿਸ਼ਿੰਗ ਦੇਣੀ ਹੈ। ਦੁਪੱਟੇ ਦੀ ਲੇਸ ਅਜੇ ਬਾਕੀ ਹੈ। ਦੁਪੱਟੇ ਦੀ ਫਿਨਿਸ਼ ਟਾਈ ਡਾਈ ਦੁਪੱਟਾ ਹੋਇਆ ਹੋਇਆ, ਲਾਈਨਿੰਗ ਵਾਲਾ ਦੁਪੱਟਾ, ਬਿਲਕੁਲ ਹਲਕੇ ਵੇਟ ਚ ਦੁਪੱਟਾ ਹੈ ਆਪਣਾ ਇਹ। ਉਸ ਤੋਂ ਬਾਅਦ ਅਗਲਾ ਸੂਟ ਆ ਗਿਆ ਜੀ ਆਪਣਾ। ਇਹ ਵੀ ਕਾਟਨ ਸਟੱਫ ਤੇ ਸੂਟ ਹੈ ਜੀ, ਡੇਲੀ ਵੀਅਰ ਕਰਨ ਲਈ। ਇਹਦੇ ਚ ਆਪਾਂ ਨੇ ਕਲੀਆਂ ਪਾਈਆਂ ਨੇ ਜੀ ਤੋਂ ਨੀਚੇ ਘੇਰੇ ਤੇ ਲੇਸ ਦਿੱਤੀ ਹੋਈ ਹੈ। ਐਵੇਂ ਇਹਦਾ ਗਲਾ ਬਣਿਆ ਹੋਇਆ ਹੈਗਾ। ਇਹ ਨਾਰਮਲ ਜੀ ਰੇਂਜ 'ਚ ਬਹੁਤ ਹੀ ਪਿਆਰਾ ਡਿਜ਼ਾਈਨਿੰਗ ਸੂਟ ਰੈਡੀ ਹੋਇਆ ਡੇਲੀ ਵੀਅਰ ਲਈ ਜੀ ਆਪਣੇ। ਇਹਦਾ ਜਿਹੜਾ ਦੁਪੱਟੇ ਨੇ ਕਾਟਨ ਦੇ ਨਾਲ ਸਿੰਪਲ ਐਵੇਂ ਦੁਪੱਟੇ ਰੱਖੇ ਨੇ ਜੀ ਆਪਾਂ ਨੇ। ਇਹ ਕਰਸ ਦਾ ਸਟੱਫ ਆ ਗਿਆ ਜੀ।
ਇਹ ਵਾਲਾ ਕ੍ਰਸ਼ ਹੈ ਜੀ, ਇਹਦੀ ਡਿਜ਼ਾਈਨਿੰਗ ਵੇਖ ਸਕਦੇ ਹੋ। ਬਾਡੀ ਅਲੱਗ ਲਗਾ ਕੇ ਆਪਾਂ ਨੇ ਐਵੇਂ ਕਲੀਆਂ ਪਾਈਆਂ ਨੇ ਜੀ। ਏ ਸ਼ੇਪ ਦੀ ਇਹ ਸ਼ਰਟ ਰੈਡੀ ਕਰੀ ਹੈ। ਇਹ ਘੇਰੇ ਤੇ ਲੇਸ ਆ ਗਈ, ਇਹ ਵਾਲੀ ਦੀਆਂ ਬਾਜੂ ਆ ਗਈਆਂ। ਜਿਹੜੀ ਇਹਦੀ ਬਾਟਮ ਹੈ, ਐਵੇਂ ਪ੍ਰਿੰਟ ਬਾਟਮ ਹੈ। ਤੁਸੀਂ ਕਿਸੇ ਵੀ ਪ੍ਰਿੰਟ ਤੇ ਇਹ ਵਾਲੀ ਡਿਜ਼ਾਈਨਿੰਗ ਕਰਵਾ ਸਕਦੇ ਹੋਗੇ। ਜੇ ਤੁਹਾਨੂੰ ਕੋਈ ਵੀ ਆਪਣਾ ਡਿਜ਼ਾਈਨ ਪਸੰਦ ਹੈ, ਸਾਨੂੰ ਭੇਜ ਸਕਦੇ ਹੋ, ਕੁਝ ਵੀ ਆਪਾਂ ਬਣਵਾ ਸਕਦੇ ਹਾਂਗੇ। ਜੇਕਰ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ, ਉਹ ਵੀ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ। ਜਿਹੜਾ ਸਾਡਾ ਨੰਬਰ ਹੈ, ਉਹ ਸਕਰੀਨ ਤੇ ਸ਼ੋ ਹੋ ਰਿਹਾ। Thank you.